ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅੰਮ੍ਰਿਤ ਕੋਲ ਆਏ ਹਾਂ ਦੋਸਤੋ। ਵੀਰ ਅੰਮ੍ਰਿਤ ਦਾ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕਿੱਤਾ, ਸੇਲ ਪਰਚੇਜ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ ਤੇ ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਨਵੇਂ ਪਸ਼ੂ ਜਿਹੜੇ ਆ ਦੋਸਤੋ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਇਹ ਪਿੰਡ ਆ ਦੋਸਤੋ ਘੜਕਾ। ਅੱਜ ਤਰੀਕ ਅਠਾਈ ਜੁਲਾਈ ਆ, ਸਮਾਂ ਮਾਰਨਿੰਗ ਦੇ ਦੋਸਤੋ ਸਾਢੇ ਅੱਠ ਪੌਣੇ ਨੌ ਕੁ ਵਜੇ ਦਾ। ਤੇ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਤੋਕੜ ਗੱਬਣ ਇੱਕ ਵੀ ਤੁਹਾਨੂੰ ਇੱਕ ਨਗ ਤੋਕੜ ਗੱਬਣ ਦਿਖਾਵਾਂਗੇ, ਦੋ ਢੁੱਕੀਆਂ ਜਿਹੜੀਆਂ ਮੱਝਾਂ ਦਿਖਾ ਦਾਂਗੇ, ਠੀਕ ਹੈ ਜੀ। ਦੋ ਤੋਂ ਤਿੰਨ ਨਗ ਜਿਹੜੇ ਆ ਪਸ਼ੂ ਢੁੱਕੇ ਆ, ਤਿਆਰੀ ਵਾਲੇ ਆ, ਸੂਣ ਵਾਲੇ ਆ, ਤੇ ਇੱਕ ਕੱਟੀ ਆ, ਖੀਰੀ ਕੱਟੀ ਆ, ਇੱਕ ਤੋਕੜ ਗੱਬਣ ਨਾਗ ਆ। ਸੋ ਇਹਨਾਂ ਦੋਸਤੋ ਪੰਜਾਂ ਪਸ਼ੂਆਂ ਦੀ, ਪੰਜਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਸੋ ਬਾਕੀ ਦੋਸਤੋ ਹਰ ਵਾਰ ਬੇਨਤੀ ਹੁੰਦੀ ਆਪਣੀ ਵੀ ਜਿਹੜਾ ਪਸ਼ੂ ਵੀ ਕਿਸੇ ਫਾਰਮਰ ਵੀਰ ਦੇ ਪਸੰਦ ਆਉਂਦਾ ਉਹਦੀ ਨਰਕਾ ਪਰਖ ਤਸੱਲੀ ਆ, ਠੀਕ ਆ ਜੀ, ਉਹ ਤੁਸੀਂ ਘਰ ਆਣ ਕੇ ਕਰਨੀ ਹੁੰਦੀ ਆ। ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਆ, ਤਸੱਲੀ ਹੁੰਦੀ ਆ, ਉੱਦਾਂ ਆਪਣੀ ਤਸੱਲੀ ਕਰੋ। ਆਓ ਲੈਂਦੇ ਆ ਡਿਟੇਲ, ਕਰਦੇ ਆ ਗੱਲਬਾਤ ਅੰਮ੍ਰਿਤ ਦੇ ਨਾਲ। ਅੰਮ੍ਰਿਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਅੰਮ੍ਰਿਤ, ਠੀਕ ਠਾਕ ਵੀਰੇ?
ਚੰਗੇ ਚੰਗੇ।
ਠੀਕ ਆ ਅੰਮ੍ਰਿਤ, ਜਿੱਦਾਂ ਆਪਾਂ ਜ਼ਿਕਰ ਕੀਤਾ ਟੋਟਲ ਅੱਜ ਪੰਜ ਕੁ ਪਸ਼ੂ ਆਪਣੇ ਕੋਲ, ਇੱਕ ਕੱਟੀ ਮਿਲਾ ਕੇ ਤੇ ਤਿੰਨ ਗੱਭਣ ਮੱਝਾਂ ਤਿਆਰੀ ਵਾਲੀਆਂ, ਇੱਕ ਤੋਕੜ ਗੱਭਣ।
ਹਾਂਜੀ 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 ਹਾਂਜੀ, ਤਿਆਰੀ ਵਾਲੀਆਂ ਜੀ। ਹਾਂਜੀ ਹਾਂਜੀ।
ਠੀਕ ਆ ਜੀ, ਐ ਵਧੀਆ ਚੰਗੇ ਭਰੋਸੇਯੋਗ ਪਸ਼ੂ ਆਪਾਂ ਚਲੋ ਹਰ ਵਾਰ ਦਿੰਦੇ ਆ ਵੀਰਾਂ ਨੂੰ।
ਵੀਰੇ ਤਿੱਪਣ ਤੁੱਪਣ ਬਹੁਤ ਸਾਫ਼ ਮਈਆਂ, ਰੂਈਆਂ ਸਮਝ ਲਓ।
ਹਾਂ
ਵਾਹ ਚੂ ਦੀਆਂ ਬਹੁਤ ਚੰਗੀਆਂ ਮਈਆਂ।
ਠੀਕ ਆ ਜੀ। ਲੈ ਵੀ ਅੰਮ੍ਰਿਤ, ਨਾਲ ਦੀ ਨਾਲ ਹੀ ਸ਼ੁਰੂਆਤ ਕਰੀ ਚੱਲੀਏ। ਇੱਕ ਦੋਸਤੋ ਇਧਰੋਂ ਤੁਹਾਨੂੰ ਦਿਖਾਉਣੇ ਆ ਮੱਝ, ਤੁਸੀਂ ਵੇਖੋ ਬੇਸ਼ੱਕ ਮੀਡੀਅਮ ਹਾਈਟ ਦੇ ਵਿੱਚ ਪਰ ਪੂਰਾ ਵਜਨ ਵਜੂਦ ਕਰਮ ਵਾਲੀ ਦਾ, ਕੱਦ ਕੱਦ ਕਾਠ ਦੇ ਹਿਸਾਬ ਨਾਲ ਪੂਰੇ ਵਜਨ ਦੇ ਵਿੱਚ।
ਆਹ ਨੀਲੀ
ਤੇ ਜਿੱਦਾਂ ਕਿ ਢੇਲੀ ਆ, ਠੀਕ ਆ ਜੀ, ਸਿੰਗ ਬਿਲਕੁਲ ਹੇਠਾਂ ਨੂੰ ਆ, ਕੰਨਾਂ ਤੋਂ ਅਗਲੀ ਸਾਈਡ ਤੇ ਬਿਲਕੁਲ ਪੰਜੇ, ਜੇਕਰ ਆਪਾਂ ਕਹੀਏ ਪੰਜ ਕਲਿਆਣੀ ਦੇ ਵਿੱਚ ਵੀ ਆ ਜਾਂਦੀ ਹੈ, ਚਾਰੇ ਖੁਰ ਧੁੱਪੇ, ਅੱਖਾਂ ਦੇ ਵਿੱਚ ਜਵਾਬ, ਇੱਕ ਬੰਨੇ ਦੋਸਤੋ ਥੋੜਾ ਕੱਟ ਟੁੱਟਦਾ ਹੈ, ਟੇਢਾ ਕੱਟ, ਠੀਕ ਆ। ਅੰਮ੍ਰਿਤ ਸੂਆ ਕਿੰਨਵਾਂ ਵੀਰ ਸੁੰਦੀ ਏ?
ਮੇਰੇ ਤੀਜਾ ਸੂਣੀ।
ਤੀਜਾ ਕੁ ਸੂਆ ਦੋਸਤੋ ਇਹਨੇ ਸੂਣਾ ਤੇ ਤਿਆਰੀ ਦਿਨ ਲੈ ਜੂ, ਹਫਤਾ ਕੁ ਕੱਢਦੀ ਹੈ ਜੇ।
ਮੇਰੇ ਹਫਤਾ ਲੈ ਜਾਣਾ ਮੈਂ।
ਲਓ ਜੀ,
ਚੰਗੀ ਆ, ਮੈਂ ਜਿੰਨੀਆਂ ਸਾਰੀਆਂ ਨਿਸ਼ਾਨੀਆਂ ਪੂਰੀਆਂ, ਨੀਲੀ ਚ ਪਿਓਰ ਆ, ਨਾਲੇ ਢੇਲੀ ਦੀ ਡਿਮਾਂਡ ਜ਼ਿਆਦੀ, ਸਿੰਗ ਮਾੜਾ ਮਾੜਾ ਹਿਲਦੇ ਇੰਨੇ ਨਹੀਂ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ। ਸੋ ਸਿੰਗ ਦੋਸਤੋ ਆ ਤੁਸੀਂ ਵੇਖ ਸਕਦੇ ਜੇ ਹੇਠਾਂ ਨੂੰ ਜਿਹੜੇ ਸਿੰਗ ਆ, ਆਹ ਮੂੰਹ ਮੱਥੇ ਤੋਂ ਆਹ ਫੇਸ ਕੁਆਲਿਟੀ ਆ, ਠੀਕ ਹੈ ਜੀ। ਤੇ ਇੱਕ ਹਫਤਾ ਹਜੇ ਬਾਕੀ ਆ ਸੂਆ, ਮੇਰਾ ਵੀਰ ਆਪਦੀ ਸਮਝ ਨਾਲ ਕੋਈ ਤੀਜਾ ਮੰਨ ਲੇ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ, ਠੀਕ ਆ ਜੀ। ਸੋ ਜਿੱਦਾਂ ਕਿਸੇ ਭਰਾ ਨੂੰ ਸਮਝ ਆਊਗੀ ਉਦਾਂ ਤੁਸੀਂ ਸੂਆ ਮੰਨ ਲਿਓ। ਤੇ ਪਤਲੇ ਪਿੰਡੇ ਦੇ ਵਿੱਚ ਆ, ਬਾਕੀ ਲੇਵਾ ਲੂਆ ਭਰਨਾ ਸ਼ੁਰੂ ਕੀਤਾ, ਲਾਏ ਬਣਾਏ ਪਈ ਆ। ਸੋ ਹਫਤੇ ਦੇ ਵਿੱਚ ਜਿੰਨੀ ਕੁ ਤਿਆਰੀ ਦੋਸਤ ਨੇ ਕਰਨੀ ਆ, ਸੋ ਉਨੀ ਕੁ ਤਿਆਰੀ ਕਰੂਗੀ ਕਰਮਾਂ ਵਾਲੀ। ਬਾਕੀ ਆ ਤੁਸੀਂ ਵੇਖੋ, ਠੀਕ ਆ।
ਬਾਕੀ ਹੈ ਪਿੱਛੋਂ ਦੋਸਤੋ ਬਰਾਬਰ ਲੇਵਾ ਹੈ, ਠੀਕ ਆ, ਲੇਵਾ ਬਰਾਬਰ ਆ, ਇੱਕ ਸਾਰ ਹਵਾਨਾ ਲੇਵਾ, ਥਣ ਵੀ ਜਿਹੜੇ ਤੁਸੀਂ ਵੇਖੋ ਇੱਕੋ ਜਿਹੇ ਥਣ।
ਠੰਡੀ ਧੀਰੀ ਬਹੁਤ ਜ਼ਿਆਦੀ।
ਸੋ ਸੀਲ ਸਾਊ ਪੁਣਾ ਤੁਸੀਂ ਆ ਵੇਖ ਸਕਦੇ ਜੀ।
ਲੇਵਾ ਲੂਆ ਵੀਰ ਸੂਰ ਤਾਂ ਹੀ ਚੱਡਾ ਖੜਨਾ ਮੈਂ।
ਹਾਂ, ਬੜਾ ਟਿਕਾਣੇ ਦਾ, ਉਹਨਾਂ ਹੀ ਅੱਗੇ ਉਹਨਾਂ ਪਿੱਛੇ ਬਣਾ ਕੇ ਤਿਆਰ ਕਰ ਰਹੀ ਆ।
ਹਾਂ ਹਾਂਜੀ ਹਾਂਜੀ।
ਤੇ ਅੰਮ੍ਰਿਤ ਵੀਰੇ ਚੰਗੀ ਆ ਮੱਝ ਓਵਰਆਲ ਜਿੰਨੀ ਆ ਸਾਰੀ ਚੰਗੀ ਆ। ਆਪਾਂ ਦੇ ਦਾਂਗੇ ਕਿੰਨੇ ਦੀ? ਚਲੋ ਹਜੇ ਕੋਈ ਸਾਹਮਣੇ ਸੂਤ ਨਹੀਂ ਕਿਸੇ ਵੀਰ ਨੇ ਹਜੇ।
ਵੀਰੇ ਦਸ ਦਿਨ ਸੇ ਸਾਂਭ ਕੇ ਵੇਚੀਏ ਮੈਂ ਤੇ ਅੱਸੀ ਪਚਾਸੀ ਦੀ ਵੇਚਦੀ।
ਆਹ
ਮੁੱਲ ਇਹਦਾ ਪਝੱਤਰ ਹਜ਼ਾਰ, ਸੱਤਰ ਦੀ ਦੇ ਦਾਂ।
ਸੱਤਰ ਦੀ। ਲਓ ਵੀ ਸੱਤਰ ਹਜ਼ਾਰ ਦੀ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ।
ਉਹ ਤੋਂ ਛੋਟ ਛੱਪਾ ਕਰਦਾ ਥੋੜਾ ਬਹੁਤ।
ਸੋ ਬਾਕੀ ਮੱਝ ਪ੍ਰੋਪਰ ਤੁਸੀਂ ਦੇਖ ਲਈ ਆ, ਥਣ ਲੇਵੇ ਦੀ ਸਾਫ ਸੁਥਰੀ ਆ, ਕੋਈ ਵੀਰ ਟਿੱਪ ਕੇ ਆਪਣੀ ਤਸੱਲੀ ਕਰ ਲੇ, ਠੀਕ ਆ ਜੀ। ਸੋ ਕਿਸੇ ਰਕਮ ਦਾ ਕੋਈ ਭਾਰ ਪਿੱਛੇ ਦੀ ਕੋਈ ਦੱਸ ਰਿਹਾ ਵੀਰ ਵੀ ਕੋਈ ਅਚਾ ਨਹੀਂ ਹੈਗੀ ਗੀ। ਠੀਕ ਆ। ਲੈ ਵੀ ਅੰਮ੍ਰਿਤ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਵੀਰ ਜਿਹੜੀ ਆਹ ਮੱਝ ਖੜੀ ਹੈ,
ਇਹ ਵੀਰੇ ਦੂਜਣ ਝੋਟੀ ਆ।
ਦੂਜੇ ਸੂਬੇ ਸੂਣੀ ਆ,
ਹਾਂਜੀ, ਘਰ ਵਾਲੇ ਆਂਦੇ ਪਹਿਲਾਂ ਨੇ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ, ਐਰਕੀ ਪੰਦਰਾਂ ਕਿਲੋ ਦੁੱਧ ਦਊ ਗਰੰਟੀ ਨਾਲ ਸਾਡੀ।
ਚੰਗੀ ਝੋਟੀ ਅਮਰਤ ਇਹ ਵੀ ਹੈ।
ਹਾਂ, ਪੂਰੀ ਵੱਡੀ ਵਾ ਇਹ।
ਲਓ ਦੋਸਤੋ ਝੋਟੀ ਤੁਸੀਂ ਚੈੱਕ ਕਰੋ, ਕੱਦ ਕਾਠੀ ਵੇਖੋ, ਪੂਰੀ ਵੱਡੀ ਕੱਦ ਕਾਠੀ ਆ, ਸਿੰਗਲ ਹੱਡੀ 'ਚ, ਸੋਹਣੇ ਥਣ ਲੇਵੇ ਦੇ ਵਿੱਚ ਆ, ਫਾੜੀ ਵਾਲਾ ਚੱਡਾ ਲੇਵਾ, ਥਣ ਬੜਾ ਪਸੰਦੀਦਾਰ ਲੱਗਾ। ਬਾਕੀ ਫੇਸ ਫੂਸ ਕੁਆਲਿਟੀ ਬੜੀ ਅਲੱਗਾ ਵੇਖੋ, ਠੀਕ ਆ, ਪਤਲਾ ਫੇਸ, ਥੋੜੀ ਜਿਹੀ ਬੈਕ ਸਾਈਡ ਤੋਂ ਗੁਲਾਈ ਦੇ ਵਿੱਚ ਸਿੰਗ ਦੀ ਬਣਤਰ ਤੇ ਚੌੜਾ ਪਿੱਠ ਪੁੜਾ ਤੇ ਫੁੱਲ ਵਜਨ ਲੋਡ ਵਾਲੀ ਆ ਤੇ ਕੱਦ ਬਹੁਤ ਵੱਡਾ, ਠੀਕ ਆ ਜੀ। ਸੋ ਉਹਨਾਂ ਵੀਰਾਂ ਲਈ ਆ ਵੀ ਜਿਹੜੇ ਵੀਰ ਚਾਹੁੰਦੇ ਆ ਵੀ ਪੂਰੇ ਵੱਡੇ ਕੱਦ ਬੁੱਤ ਵਾਲੀ ਸਾਨੂੰ ਝੋਟੀ ਚਾਹੀਦੀ ਆ। ਸੋ ਕੱਦ ਕਾਠ ਬਹੁਤ ਖੂਬਸੂਰਤ, ਥੱਲਿਓਂ ਵੀ ਕਾਫੀ ਸੋਹਣਾ ਬਣਦੀ ਜਾ ਰਹੀ ਆ। ਸੋ ਉਮੀਦ ਕਰਦੇ ਆ ਦੋਸਤੋ ਜਿੰਨੇ ਕੁ ਦਿਨ ਹਜੇ ਇਹਦੇ ਪੈਂਡਿੰਗ ਆ, ਉਹਨੇ ਕੁ ਦਿਨਾਂ ਦੇ ਵਿੱਚ ਸੋਹਣੀ ਫੱਬ ਜੂਗੀ ਥੱਲਿਓਂ ਕਰਮਾਂ ਵਾਲੀ ਆ। ਤੁਸੀਂ ਵੇਖੋ, ਵਿਖਾਲਾ ਬਖੂਲਾ ਕਰੋ ਚੈੱਕ ਇੱਕ ਵਾਰੀ। ਲਓ ਜੀ, ਸੂਆ ਦੋਸਤੋ ਦੂਜਾ ਹੀ ਆ। ਬਾਕੀ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਆ, ਪਸ਼ੂ ਵੇਖਦਿਆਂ ਸਾਰੀ ਪਤਾ ਲੱਗ ਜਾਂਦਾ, ਕਿਉਂਕਿ ਸਾਰੇ ਵੀਰ ਜਾਣਕਾਰ ਆ, ਹਰ ਇੱਕ ਬੰਦਾ ਤਜਰਬਾ ਰੱਖਦਾ ਅੱਜ ਦੇ ਸਮੇਂ ਦੇ ਵਿੱਚ। ਆ ਲਓ, ਸੋ ਲੇਵੇ ਹਵਾਨੇ ਦੀ ਬੜੀ ਸਾਫ ਸੁਥਰੀ ਹੈ ਦੋਸਤੋ, ਸੱਜੀ ਖੱਬੀ ਬਹਿਣੀ ਵਾਲੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾਉਣੇ। ਸੋ ਝੋਟੀ ਕੱਦ ਬੁੱਤ ਵਾਲੀ ਆ ਪੂਰੀ, ਵੱਡੇ ਕੱਦ ਕਾਠ ਦੇ ਵਿੱਚ, ਠੀਕ ਹੈ ਜੀ।
ਚੰਗੀ ਮੈਂ ਜਿੰਨੀ ਵੀ ਵੱਡੀ ਆ।
ਹਾਂ, ਹਜੇ ਅਮਰਤ ਵੈਸੇ ਅੰਦਾਜ਼ਾ ਲੱਗਦਾ ਵੀ ਹਜੇ ਵੀ ਪੰਜ ਛੇ ਦਿਨ ਆਰਾਮ ਨਾਲ ਲੈ ਜੂ ਹਜੇ।
ਅੱਠ ਹਾਂ, ਮਤਲਬ ਹਫਤਾ ਮੰਨ ਕੇ ਕੋਈ ਸੌਦਾ ਕਰ ਸਕਦਾ ਵੀਰ, ਕਿਉਂਕਿ ਮੈਂ ਬਣਨੀ ਤਣਨੀ ਮੜੀ ਆ, ਦੁੱਧ ਪੰਦਰਾਂ ਕਿਲੋ ਵਾਲੀ ਆ।
ਹੂੰ ਚੰਗੀ ਹੈ ਝੋਟੀ ਅੰਮ੍ਰਿਤ ਜਿੰਨੀ ਵੀ ਆ, ਤੇ ਦੇਵਾਂਗੇ ਕਿੰਨੇ ਦੀ ਆਪਾਂ?
ਵੀਰੇ ਮੁੱਲ ਤੇ ਸਵਾ ਹੀ ਕਰੀ ਜਾਈਏ, ਜੋ ਮਰਜ਼ੀ ਕਰੀ ਜਾਈਏ ਨਾ, ਤੇ ਆਪਾਂ ਦੇਣੀ ਹਾਂ ਨਾ ਇੱਕ ਪੰਦਰਾਂ।
ਹਾਂਜੀ, ਇੱਕ ਪੰਦਰਾਂ ਦੀ। ਠੀਕ ਹੈ ਜੀ। ਤਾਂ ਦੋਸਤੋ ਮੁੱਲ ਸਵਾ ਕਰਾ ਲਓ, ਚਾਹੇ ਇਸ ਤੋਂ ਵੱਧ ਚਾਹੇ ਘੱਟ, ਇੱਕ ਪੰਦਰਾਂ ਦੀ ਇਹ ਝੋਟੀ ਅਮਰਤਾਂ ਦਾ ਦਵਾਂਗੇ ਆਪਾਂ। ਬਾਕੀ ਸਿੰਗਲ ਹੱਡੀ ਦੀ ਆ, ਕੱਦ ਬੁੱਤ ਵਾਲੀ ਆ, ਸੋ ਬਿਲਕੁਲ ਚੌੜਾ ਪਿੱਠ ਪੂੜਾ, ਹਵਾਨਾ ਲੇਵਾ ਸੋਹਣਾ। ਬਾਕੀ ਹਜੇ ਪੰਜ ਛੇ ਸੱਤ ਕੁ ਦਿਨ ਆਈਡੀਆ ਮੰਨ ਕੇ ਚੱਲਿਓ ਵੀ ਸੱਤਾਂ ਕੁ ਦਿਨਾਂ ਦੇ ਵਿੱਚ ਬਣੂ ਥਣੂਗੀ, ਤਾਂ ਥੱਲਿਓਂ ਕਰਮਾਂ ਵਾਲੀ ਪੂਰੀ ਲਾਊਗੀ, ਸਾਰ ਨਾ ਕਰੂਗੀ ਟੱਚ। ਠੀਕ ਆ ਲੇਵਾ ਤੇ ਵਿਖਾਲਾ ਬਿਲਕੁਲ ਆ, ਤੁਸੀਂ ਕਰੋ ਚੈੱਕ, ਬਿਲਕੁਲ ਇੱਕ ਸਾਰ ਲੇਵਾ। ਠੀਕ ਹੈ ਜੀ,
ਤੁੱਪਣ ਤੁੱਪਣ ਬੜੀ ਪੋਲੀ ਵੀਰੇ।
ਠੀਕ ਹੈ, ਠੀਕ ਹੈ। ਅਮਰਤ ਇੱਧਰ ਆਪਣੇ ਕੋਲ ਜਿਹੜੀ ਆਹ ਮੱਝ ਆ ਗਈ ਆ,
ਚੌਥਾ ਸੂਆ ਵੀਰੇ ਸੂਣਾ ਨੇ ਗਾਂ।
ਚੌਥਾ ਸੂਆ ਅੱਗੇ ਸੂਣਾ, ਗੱਭਣ ਤੋਕੜੇ।
ਹਾਂਜੀ ਹਾਂਜੀ ਵੀਰੇ, ਸਾਢੇ ਤਿੰਨ ਕਿਲੋ ਦੀ ਗਰੰਟੀ ਪੂਰੀ ਦੁੱਧ ਦੀ ਇਹਦੀ।
ਠੀਕ ਹੈ ਜੀ। ਲਓ ਦੋਸਤੋ ਸਾਢੇ ਤਿੰਨ ਕਿਲੋ ਦੋਸਤੋ ਦੁੱਧ ਹਾਜ਼ਰ ਆ, ਠਪਹਿਰੀ ਮਿਲਦੀ ਹੈ।
ਹਾਂਜੀ, ਪਹਾੜੇ ਤੇ ਮਿਲਦੀ ਆ ਆਪਣੇ ਤੋਂ। ਹਾਂਜੀ ਵੀਰੇ, ਆਪਾਂ ਠਪਾਰੀ ਚੋਨੇ ਆ, ਤੁਹਾਨੂੰ ਮੈਂ ਆਖ ਦਈ ਆਪਾਂ ਉਹਨਾਂ ਦੋਵੇਂ ਵਿੱਚ ਆਪਣੇ ਤੋਂ ਆ ਕੇ ਦਿਹਾੜੀ ਕੀਤਾ ਸੀ ਹੁਣ ਪਰ ਚੌਂ ਦੀ ਆ ਵੀਰੇ ਪੂਰੀ।
ਤੇ ਚੌਂ ਮਹੀਨਿਆਂ ਦੀ ਕਿ ਜ਼ਿਆਦਾ? ਹੂੰ, ਕਿੰਨਵਾਂ ਸੂਆ ਸੂਗੀ ਅੱਗੇ?
ਭਾਵੇਂ ਹੁਣ ਚੌਥਾ ਮਹੀਨਾ ਵੀ ਸੌਰੀ ਲੱਗਣਾ ਇਹਨੂੰ।
ਚੌਥਾ ਮਹੀਨਾ ਲੱਗਣਾ ਹੈ, ਤਿੰਨ ਕੰਪਲੀਟ ਹੋ ਗਏ ਆ।
ਹਾਂ, ਚੌਥਾ ਮਹੀਨਾ ਲੱਗਣਾ। ਹਾਂ, ਤਿੰਨਾਂ ਤੋਂ ਉੱਤੇ ਹੀ ਆ, ਸਾਢੇ ਤਿੰਨਾਂ ਦੀ ਆ,
ਠੀਕ ਹੈ ਜੀ। ਤਾਂ ਦੋਸਤੋ ਤਿੰਨਾਂ ਮਹੀਨਿਆਂ ਦੀ ਕੋਈ ਮੰਨ ਲਈ ਵੀਰ, ਚੌਥਾ ਲੱਗਣਾ ਹੈ। ਤੇ ਚੈੱਕ ਪਾਸ ਆਪਣੀ ਹੈ ਕਿ ਅਗਲੇ ਘਰ ਦੀ ਹੈ ਜੀ?
ਸਾਢੇ ਕੁ ਤਿੰਨਾਂ ਮਹੀਨਿਆਂ ਦੀ ਆ। ਹਾਂਜੀ, ਆਪਾਂ ਅਗਲੇ ਘਰ ਦੀ ਆ ਗਰੰਟੀ, ਮਤਲਬ ਇੱਥੋਂ ਲਾਗੋਂ ਲਈ ਪਿੰਡੋਂ, ਆਪਾਂ ਚੈੱਕ ਕਰਾ ਲਾਂਗੇ।
ਚੈੱਕ। ਅੱਛਾ,
ਸਾਢੇ ਤਿੰਨਾਂ ਮਹੀਨਿਆਂ ਦੀ ਉਹਨਾਂ ਆਖਿਆ, ਮੈਂ ਚੌਥਾ ਮਹੀਨਾ
ਠੀਕ ਹੈ ਜੀ। ਤਾਂ ਦੋਸਤੋ ਅਗਲੇ ਘਰ ਨੇ ਗਾਰੰਟੀ ਤਸੱਲੀ ਪੂਰੀ ਦਿੱਤੀ ਆ। ਜਿਹੜੇ ਵੀਰ ਨੇ ਖਰੀਦਣੀ ਆ, ਤੁਸੀਂ ਇੱਕ ਵਾਰੀ ਬੇਸ਼ੱਕ ਚੈੱਕ ਕਰਾ ਲਿਓ ਆਪਣੀ, ਠੀਕ ਹੈ ਜੀ, ਡਾਕਟਰ ਤੇ ਨਾਲ ਕੰਸਲਟ ਕਰ ਲਿਓ। ਠੀਕ ਹੈ,
ਮੇਰੇ ਸਾਢੇ ਤਿੰਨਾਂ ਤੋਂ ਉੱਤੇ ਹੀ ਹੋਊਗੀ, ਤੁਸੀਂ ਸਾਢੇ ਤਿੰਨਾਂ ਹੀ ਮੰਨੋ।
ਠੀਕ ਹੈ ਜੀ।
ਆਪਣਾ ਚੈੱਕ ਕਰਾ ਕੇ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਲਈ। ਚੋਣ ਚੂਣ ਬਹੁਤ ਚੰਗੀ, ਪੂਰ ਛਿੱਟਾ ਨਹੀਂ ਹੈਗਾ।
ਬਰਾਬਰੂ ਹੈ, ਚੌਥ ਦਾ ਬਰਾਬਰ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਲਓ ਵੀ ਦੋਸਤੋ ਤਿੰਨ ਕੋਈ ਸਾਢੇ ਤਿੰਨ, ਤਿੰਨ ਇੱਥੇ ਕੀ ਦੁੱਧ ਆ, ਤਿੰਨ ਸਾਢੇ ਤਿੰਨ ਹੀ।
ਹਾਂਜੀ ਵੀਰੇ, ਉੱਥੇ ਚਾਰ ਕਿਲੋ ਚੋ ਕੇ ਲੈ ਦਿਹਾੜੀ ਡੰਗ ਤੈਨੂੰ ਬਾਅਦ ਡੰਗਰ ਕਾਂਡ ਬੰਦ ਜਾਂਦਾ, ਤੋਕੜ ਹੈਗੀ।
ਤਾਂ ਦੋਸਤੋ ਤਿੰਨ ਕੁ ਕਿਲੋ ਹੀ ਮੰਨ ਕੇ ਤੁਸੀਂ ਸੌਦਾ ਕਰ ਲਿਓ, ਤਾਂ ਤਿੰਨ ਕੁ ਮਹੀਨਿਆਂ ਦੀ ਗੱਭਣ ਆ, ਤਾਂ ਤਿੰਨ ਤੋਂ ਪਲੱਸ ਵੀ ਸਮਾਂ ਹੋ ਸਕਦਾ। ਬਾਕੀ ਜਿਹੜੇ ਵੀਰ ਨੇ ਖਰੀਦਣੀ ਆ, ਤੁਸੀਂ ਆਪਦੀ ਚੈੱਕ ਕਰਾ ਲਿਓ।
ਹਾਂ
ਠੀਕ ਆ ਜੀ, ਡਾਕਟਰ ਨੇ ਪੂਰਾ ਦੱਸ ਦੇਣਾ ਤੁਹਾਨੂੰ ਤਿੰਨਾਂ ਦੀ ਆ, ਸਾਢੇ ਤਿੰਨਾਂ ਦੀ ਆ, ਕੋਈ ਪੱਕਾ ਜਿਹੜਾ ਵੇਰਵਾ ਤੁਹਾਨੂੰ ਦੇ ਦੂਗਾ।
ਹਾਂਜੀ ਹਾਂਜੀ।
ਬਾਕੀ ਜੰਮੀ ਪਲੀ ਪੂਰੀ ਆ, ਤੁਸੀਂ ਵੇਖੋ। ਠੀਕ ਆ ਜੀ, ਸਿੰਗਲ ਹੱਡੀ ਦੇ ਵਿੱਚ ਤੇ ਚੌੜੀ ਹੈਗੀ। ਠੀਕ ਆ ਜੀ, ਉੱਪਰੋਂ ਵੀ ਚੌੜੀ ਆ, ਰਾਜੀ ਆ, ਜਿੰਨੀ ਵੀ ਰਾਜੀ। ਅੱਗੇ ਕੋਈ ਵੀਰ ਹੋਰ ਸੇਵਾ ਕਰ ਲੂਗਾ ਤੇ ਸਾਂਭ ਲਓਗੇ ਤੁਸੀਂ, ਕਿਉਂਕਿ ਵਪਾਰ ਦਾ ਕੰਮ ਆ। ਅੱਜ ਹੀ ਭਲਕ ਜਿਹੜਾ ਪਸ਼ੂ ਆਇਆ ਹੁੰਦਾ ਕਿੱਲੇ ਦੇ ਉੱਪਰ ਤੇ ਅੱਗੇ ਵਿਕ ਜਾਂਦਾ। ਠੀਕ ਆ, ਅੱਗੇ ਜਿਹੜੇ ਵੀਰ ਨੇ ਖਰੀਦਣੀ ਆ, ਉਹ ਤੁਸੀਂ ਬਿਲਕੁਲ ਜਦੋਂ ਆਪਦੇ ਕਿੱਲੇ ਤੇ ਜਾ ਕੇ ਪਸ਼ੂ ਦੀ ਸੇਵਾ ਕਰੋਗੇ ਤੇ ਹੋਰ ਬਣੂਗੀ। ਠੀਕ ਆ, ਬਾਕੀ ਵਜਨ ਵਜੂਦ ਪੂਰਾ ਇਸ ਮੱਝ ਦਾ ਵੀ। ਤੋਕੜ ਗੱਬਣ ਇਹ ਨਾਗ ਆ ਜਿਹੜਾ ਇਹ ਵਿਕਾਊ ਆ। ਅੰਮ੍ਰਿਤ ਇਹਦਾ ਲੈਣ ਦੇਣ ਫਿਰ ਕੀ ਕਰਦਾ?
ਮੁੱਲ ਵੀਰੇ ਸੱਠ ਕਰ ਲਈਏ, ਪੈਂਹਠ ਕਰ ਲਈਏ, ਪਚਵੰਜਾ ਹੀ ਮਾਨਤਾਨ ਕਰਾਂਗੇ, ਥੋੜਾ ਬਹੁਤਾ ਹੀ ਹੋਊਗਾ।
ਪਚਵੰਜਾ ਚੋਂ।
ਹਾਂ ਹਾਂ ਨਾ ਹੀ ਆ, ਥੋੜੀ ਛੋਟ ਛੱਪਾ ਕਰਦਾ ਯਾਰ।
ਲਓ ਜੀ, ਸੋ ਪਚਵੰਜਾ ਹਜ਼ਾਰ ਦੇ ਵਿੱਚੋਂ ਭਰਾਵੋ ਛੋੜ ਛੱਪਾ ਰਹਿ ਗਿਆ, ਠੀਕ ਆ ਜੀ, ਉਹ ਹੋ ਜਾਊਗਾ ਮੌਕੇ ਤੇ ਮਾਨਤਾਨ ਤੁਹਾਡਾ। ਤੇ ਬਾਕੀ ਵੇਖ ਲਓ ਤੁਸੀਂ, ਠੀਕ ਆ ਜੀ, ਸਾਰੀ ਫਿੱਟ ਫਾਟ ਸਾਰੇ ਪਾਸਿਓਂ ਮੂੰਹ ਸਿਰ ਦੀ ਚੰਗੀ ਹੈ, ਠੀਕ ਆ ਜੀ। ਸਿੰਗ ਸੁੰਗ ਦੀ ਬਣਤਰ ਵਧੀਆ, ਬਾਕੀ ਜਮੀ ਭਲੀ ਪੂਰੀ ਆ। ਇਸ ਤੋਂ ਬਾਅਦ ਇੱਕ ਆਹ ਕੱਟੀ ਆ ਗਈ ਅਮਰਤ, ਕੱਟੀ ਆ, ਕੋਈ ਕਿੰਨੇ ਕੁ ਸਾਲ ਉਮਰ ਹੋਊਗੀ?
ਹਾਂਜੀ, ਖੀਰੀ ਹੈ ਵੀਰੇ।
ਸਾਲ ਕੁ ਡੇਢ?
ਆ ਡੇਢ ਸਾਲ ਦੀ ਹੋਊਗੀ ਵੀਰੇ।
ਲਓ ਜੀ, ਡੇਢ ਕੁ ਸਾਲ ਦੋਸਤੋ ਕੱਟੀ ਦੀ ਉਮਰ ਆ। ਬਾਕੀ ਫੱਬੀ ਖੜੀ ਆ ਕਰਮਾਂ ਵਾਲੀ, ਥੋੜੀ ਜਿਹੀ ਸਾਂਭਣ ਦੀ ਲੋੜ ਆ ਕੋਈ ਪੰਜ ਚਾਰ ਮਹੀਨੇ ਤੇ ਏ ਆਈ ਦੇ ਬਿਲਕੁਲ ਗਾਂਹ ਕਾਬਲ ਹੋ ਜੂ। ਸਿੰਘ ਸੁੰਗ ਪੂਰਾ ਗੁਲਾਈ ਦੇ ਵਿੱਚ ਆ। ਆਹ ਦੇਖੋ, ਠੀਕ ਆ ਜੀ, ਛੋਟਾ ਸਿੰਘ ਤੇ ਬਿਲਕੁਲ ਰਾਉਂਡ ਦੇ ਵਿੱਚ ਦੋਸਤੋ ਉੱਪਰੋਂ ਮੋੜਿਆ ਸਿੰਘ ਕੱਟੀ ਨੇ ਤੇ ਥਣ ਚਾਰ ਹੀ ਹੈ ਪ੍ਰੋਪਰ ਆ। ਤੁਸੀਂ ਵੇਖੋ ਥਣ ਵੀ ਦੋਸਤੋ ਲੰਬੇ ਲੰਬੇ ਥਣ ਆ, ਹੱਥ ਦੇ ਅੰਗੂਠੇ ਵਾਂਗੂ ਜਿਹੜਾ ਥਣ ਲੱਗਾ। ਠੀਕ ਆ, ਮਾੜੀ ਪੂਛ ਕਰਿਓ ਪਾਸੇ ਵਿਖਾ ਦਿਓ। ਹਾਂ ਠੀਕ ਹੈ। ਇਹ ਕੱਟੀ ਦਈਏ ਕਿੰਨੇ ਦੀ ਫਿਰ ਆਪਾਂ?
ਵੀਰੇ ਮੁੱਲ ਕਰਨ ਨੂੰ ਵੀਹ ਕਰਾ ਲਈਏ, ਅਠਾਰਾਂ ਕਰ ਲਈਏ, ਸੋਲਾਂ ਹਜ਼ਾਰ ਦੀ ਦੇ ਦਾਂਗੇ। ਹਾਂ ਹਾਂਜੀ,
ਸੋਲਾਂ ਹਜ਼ਾਰ ਦੀ ਕਰਦੀ ਮਾਨਤਾਨ ਸਾਂਭਣੀ ਆ ਕਿਸੇ ਨੇ।
ਕੋਈ ਗੱਲ ਨਹੀਂ ਵੀਰੇ, ਬਿਲਕੁਲ ਜਾਇਜ਼ ਜੇ ਦੱਸੇ, ਤੁਹਾਨੂੰ ਪਤਾ ਵਾ ਝੋਟੀ ਚੰਗੀ ਬਣਨ ਵਾਲੀ।
ਹੂੰ ਲਓ ਵੀ ਸੋਲਾਂ ਹਜ਼ਾਰ ਦੀ ਦੋਸਤੋ ਇਹ ਕੱਟੀ ਤੁਹਾਨੂੰ ਮਿਲ ਜੂਗੀ ਤੇ ਕੋਈ ਵੀਰ ਸ਼ੌਂਕ ਨਾਲ ਤੁਸੀਂ ਸਾਂਭ ਲਓਗੇ ਅੱਗੇ, ਠੀਕ ਆ ਜੀ।
ਹਾਂ,
ਤੇ ਬਾਕੀ ਥਣ ਚਾਰ ਆ, ਚਾਰੇ ਥਣ ਦੋਸਤੋ ਸੋਹਣੇ ਆ, ਲੰਬੇ ਥਣ ਆ ਤੇ ਇੱਥੇ ਆਣ ਕੇ ਤੁਸੀਂ ਵੇਖ ਲਓ, ਠੀਕ ਹੈ।
ਕੱਦ ਵਜਨ ਵੀ ਪੂਰਾ ਵੀਰੇ, ਠੀਕ ਹੈ ਜੀ।
ਕੱਦ ਕੁੱਦ ਵਧੀਆ ਤੇ ਥੋੜੀ ਸਾਂਭਣ ਖੁਣੋਂ ਰਹੀ ਹੈ ਕੱਟੀ, ਬਾਕੀ ਕੋਈ ਵੀਰ ਸਾਂਭ ਲਊਗਾ ਤੇ ਛੇਆਂ ਮਹੀਨਿਆਂ ਦੇ ਵਿੱਚ ਤਕਰੀਬਨ ਲੱਗਦਾ ਵੀ ਏ ਆਈ ਦੇ ਕਾਬਲ ਹੋ ਜਾਊਗੀ। ਇੱਕ ਇੱਧਰ ਮੱਝ ਅਮਰਤ, ਇਹ ਵੀ ਗੱਭਣ, ਚੌਥਾ ਸੂਆ ਗੱਭਣੀ ਆ, ਤਿਆਰੀ ਵਾਲੀ ਆ।
ਚੌਥਾ ਸੂਆ ਸੂਣੀ ਵੀਰੇ। ਹਾਂ ਵੀਰੇ, ਲੈ ਜਾਊ ਸੱਤ ਅੱਠ ਦਿਨ।
ਲਓ ਵੀ ਅੱਠ ਸੱਤ ਕੁ ਦਿਨ ਦੋਸਤੋ ਇਹ ਵੀ ਲੈ ਜਾਊਗੀ ਆਰਾਮ ਨਾਲ ਜੇ।
ਹਾਂ, ਇਹ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਅਟਾ।
ਤੇ ਇੱਧਰ ਤੁਹਾਨੂੰ ਵਿਖਾਉਣੇ ਆ ਆਪਾਂ ਇੱਕ ਵਾਰੀ। ਅੱਛਾ ਜੀ, ਲਓ ਜੀ, ਇਹ ਬਾਡੀ ਬਣਤਰ ਆ, ਆਹ ਫੇਸ ਫੂਸ ਕੁਆਲਿਟੀ ਇਹਦੀ। ਸਿੰਗ ਜਿਹੜਾ ਦੋਸਤੋ ਦਰਮਿਆਨਾ ਉੱਚਾ ਖੁੱਲਾ ਸਿੰਗ ਆ ਤੇ ਰੇਟ ਪੜਤੇ ਦੀ ਬੜੀ ਜਾਇਜ਼ ਹੋਊਗੀ, ਠੀਕ ਹੈ ਜੀ, ਵਾਜਬ ਜੇ ਰੇਟ ਦੇ ਵਿੱਚ ਤੁਹਾਨੂੰ ਮਿਲ ਜੂਗੀ। ਹਾਂ ਲਓ, ਡੇਢ ਕਿੰਨੇ ਕੁ ਲੈ ਜੂ?
ਵੀਰੇ ਹਫਤਾ ਲੈ ਜਾਊ, ਮੈਂ ਤਿੱਪਣ ਤੁੱਪਣ ਵਾਲੀ ਪੋਲੀ ਆ।
ਠੀਕ ਹੈ।
ਦੁੱਧ ਦਸ ਕਿਲੋ ਪਰ ਦੇਈ ਜਾਊ।
ਬਾਕੀ ਕਹੇ ਭਾਰ ਪਿੱਛੇ ਦੀ ਥਣਾ ਦੀ ਆ, ਤਿੱਪਣ ਆਪਣੀ ਪੂਰੀ ਤਸੱਲੀ ਹੈ।
ਹਾਂਜੀ ਹਾਂਜੀ ਵੀਰੇ।
ਲਓ ਜੀ, ਚੌਥਾ ਸੂਆ ਤੇ ਹਫ਼ਤਾ ਕੁ ਪੰਜ ਦਿਨ ਹਜੇ ਸਮਾਂ ਬਾਕੀ ਇਹਦਾ ਸੂਣ ਦੇ ਵਿੱਚ।
ਫੀਲ ਸਲੱਗ ਬਹੁਤ ਜ਼ਿਆਦੀ ਹੈ। ਹੁਣ ਤੇ ਫੱਬ ਗਈ ਉਧਰ ਨੂੰ, ਉਧਰ ਕੱਚੀ ਸੀ ਵੀਰੇ ਮੈਂ।
ਠੀਕ ਹੈ ਜੀ। ਹੈਂ ਆ ਉਦੋਂ ਘੱਟ ਲੱਥੀ ਸੀ ਥੱਲਿਓ।
ਹਾਂਜੀ ਹਾਂਜੀ, ਹੁਣ ਦਿਨਾਂ ਚ ਆ ਜਾਣਾ ਆਪਾਂ, ਪੰਜਾਂ ਦਿਨਾਂ ਵਿੱਚ ਤਿਆਰ ਹੋ ਜੂ।
ਸੋ ਅੱਜ ਬਿਲਕੁਲ ਬਿਲਕੁਲ। ਸੋ ਅੱਜ ਦੋਸਤੋ ਵਾਹਵਾ ਲਾਈ ਖੜੀ ਹੈ ਕਰਮ ਵਾਲੀ, ਕੋਈ ਪੰਜ ਲੈ ਜੇ, ਚਾਰ ਲੈ ਜੇ, ਹਫ਼ਤੇ ਦੇ ਅੰਦਰ ਅੰਦਰ ਸੂਪੂਗੀ। ਅੱਜ ਅੰਮ੍ਰਿਤ ਫਿਰ ਕਿੰਨੇ ਦੀ ਦੇ ਦਈਏ?
ਵੀਰੇ ਮੁੱਲ ਕਰਨ ਨੂੰ ਇਹਦਾ ਕਰ ਲਈਏ ਸੱਠ ਕਰ ਲਈਏ ਪਚਵੰਜਾ, ਹਾਂ ਨਾ ਪੰਜਾਹ ਹਜ਼ਾਰ ਦੀ ਦੇਣੀ ਹੈ।
ਪੰਜਾਹ ਹਜ਼ਾਰ ਦੀ।
ਹਾਂ
ਚਲ ਕੋਈ ਲੈ ਜਾਵੇ ਤਾਂ ਗੁਣ ਗਾਵੇ। ਹੈ ਵੀ ਅੰਮ੍ਰਿਤ ਤੋਂ ਝੋਟੀ ਲੈ ਕੇ ਆਏ, ਮੱਝ ਲੈ ਕੇ ਆਏ, ਚੰਗੀ ਆ ਮੱਝ, ਠੀਕ ਆ।
ਹਾਂ ਹਾਂ
ਤਾਂ ਦੋਸਤੋ ਪੰਜਾਹ ਹਜ਼ਾਰ ਦਾ ਪੜਤਾ ਹੈ ਤੇ ਸੱਜਰ ਤਾਜੀ ਸੋਹਣੀ ਆ, ਠੀਕ ਆ ਜੀ।
ਬਿਲਕੁਲ ਜਾਇਜ਼।
ਸੋ ਤੋਕੜਾਂ ਵੀ ਕਿਤੇ ਨਾ ਕਿਤੇ ਤੋਕੜ ਗੱਭਣ ਪਸ਼ੂ ਦੋਸਤੋ ਪੰਜਾਹ ਤੋਂ ਬਾਹਰ ਹੋਏ ਪਏ ਆ। ਤੇ ਚਲੋ ਕਰਮਾਂ ਵਾਲੀ ਸੱਜਰ ਸੋਹਣੀ ਆ, ਕੋਈ ਚੰਗਾ ਦੁੱਧ ਚਵਾਈ ਚੱਲੂਗੀ ਨਾਰਮਲ ਜੀ ਸੇਵਾ ਤੇ, ਕੋਈ ਜਿੰਨਾ ਵੀ ਦੁੱਧ ਦੋਸਤੋ ਪਸ਼ੂ ਦੀ ਕਰਤੂਤ ਆ ਉਹਨਾਂ ਦੀ ਦਿੱਤੀ ਜਾਊਗੀ।
ਪੰਜਾਹ ਤੇ ਆਪਾਂ ਉਹਦਾ ਮੁੱਲ ਪਾਇਆ ਕਿ ਮਤਲਬ ਘਰ ਦਾ ਲਈ ਗੁਜ਼ਾਰਾ ਵਧੀਆ ਕਰੀ ਜਾਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ ਇਹ ਮੱਝ ਲਾਸਟ ਦੇ ਵਿੱਚ ਤੁਹਾਨੂੰ ਦਿਖਾਤੀ ਆ, ਚੌਥਾ ਸੂਆ ਤੇ ਦਿਨ ਪੰਜ ਛੇ ਹਜੇ ਕੱਢਦੀ ਆ, ਠੀਕ ਆ। ਇਹ ਨਾਗ ਨੇ ਅੱਜ ਟੋਟਲ ਪੰਜ ਕੁ, ਸੋ ਪੰਜਾਂ ਨਾਗਾਂ ਦੀ ਦੋਸਤੋ ਡਿਟੇਲ ਤੁਹਾਨੂੰ ਮਿਲ ਗਈ ਆ। ਬਾਕੀ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚਲਾ ਦਾਂਗੇ ਆਪਾਂ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਲਿਓ। ਤੇ ਚੰਗੇ ਆ ਪਸ਼ੂ, ਠੀਕ ਆ। ਅਮਰ ਤੇ ਇੱਕ ਨੰਬਰ ਬੋਲ ਦਈਏ ਵੀਰ।
ਨੰਬਰ ਆਪਣਾ ਵੀਰੇ ਇਕਿਆਸੀ ਚਾਰ ਚੌਂਹਠ ਪੰਜਾਹ ਉਨੱਤੀ ਸਤਾਸੀ ਦੋ ਅੱਸੀ ਚੌਵੀ ਉਨੱਤੀ।
ਠੀਕ ਹੈ ਜੀ। ਲਓ ਵੀ ਦੋਸਤੋ ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇਹ ਨਗ ਤੁਹਾਨੂੰ ਦਿਖਾਉਣੇ ਸੀਗੇ। ਐਨੀਮਲ ਚੰਗੇ ਆ ਦੋਸਤੋ, ਬਾਕੀ ਇੱਥੇ ਆਣ ਕੇ ਆਪਦੀ ਤੁਸੀਂ ਤਸੱਲੀ ਕਰ ਲਿਓ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।